ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਸੋਨਾ ਰਾਏ, ਤੁਸੀਂ ਦੇਖ ਰਹੇ ਹੋ SONA TV PUNJAB। ਅਸੀਂ ਪਹੁੰਚੇ ਹਾਂ ਧਰਮਕੋਟ ਦੇ ਪਿੰਡ ਕਾਵਾਂ ਵਾਲੇ ਦੇ ਵਿੱਚ, ਜਿੱਥੇ ਸਰਪੰਚ ਦੇ ਉੱਤੇ ਵੱਡੇ ਦੋਸ਼ ਲੱਗੇ ਨੇ। ਤੁਹਾਨੂੰ ਇਹ ਦਿਖਾਉਂਦੇ ਆ ਕਿ ਆਹ ਦੇਖੋ ਦਰਖਤ ਦੇਖੋ ਪੁਰਾਣੇ ਸੀ, ਆਹ ਦੇਖੋ ਪਲਿਆ ਹੋਇਆ ਘੱਟ ਤੋਂ ਘੱਟ 8-10 ਸਾਲ ਜ਼ਿਆਦਾ ਹੀ ਹੋਣਾ ਪੁਰਾਣਾ ਦਰਖਤ, ਆਹ ਘੱਟ ਤੋਂ ਘੱਟ 50 ਸਾਲ ਪੁਰਾਣਾ ਦਰਖਤ ਹੋਣਾ ਵਾ, ਇਹ ਵੀ ਵੱਢ ਦਿੱਤਾ। ਇੱਕ ਪਾਸੇ ਹਰੀ ਕ੍ਰਾਂਤੀ, ਸਰਕਾਰ ਕਹਿੰਦੀ ਵੀ ਹਰੀ ਕ੍ਰਾਂਤੀ ਆਉਣੀ ਚਾਹੀਦੀ ਆ, ਰੁੱਖ ਲਗਾਓ ਤੇ ਰੁੱਖ ਵੰਡਦੇ ਆ, ਰੁੱਖਾਂ ਦਾ ਲੰਗਰ ਲੱਗਦਾ। ਆ ਜਾਓ, ਮੈਂ ਕੈਮਰਾਮੈਨ ਕੋਲ ਇੱਧਰ ਦਿਖਾਓ, ਇੱਧਰ ਹੋਰ ਦਿਖਾਉਣਾ ਤੁਹਾਨੂੰ ਵੱਡੇ ਵੱਡੇ ਜਿਹੜੇ ਦਰਖਤ ਕੱਟੇ ਗਏ ਨੇ। ਆਪਾਂ ਗੱਲਬਾਤ ਵੀ ਕਰਦੇ ਆ ਪਿੰਡ ਵਾਲਿਆਂ ਦੇ ਨਾਲ। ਆਹ ਦੇਖੋ ਤੁਸੀਂ ਦਰਖਤ ਦੇਖੋ ਕਿੱਡਾ ਪਲਿਆ ਸੀ ਤੇ ਕਿੰਨੀ ਛਾਂ ਦਿੱਤੀ ਹੋਣੀ ਹੈ। ਇੱਕ ਵਾਰੀ ਇੱਧਰ ਮਾੜੇ ਨਿਗਾਹ ਘੁਮਾ ਦਿਓ, ਆ ਸਾਰੇ ਦਰਖਤ ਵੱਢਤੇ ਆ ਬਿਨਾਂ ਗੱਲ ਤੋਂ, ਬਿਨਾਂ। ਇੱਕ ਮਿੰਟ, ਇੱਕ ਤੁਹਾਨੂੰ ਦਿਖਾ ਲਈਏ ਪਹਿਲਾਂ, ਫਿਰ ਆਪਾਂ ਪਿੰਡ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਇੱਥੇ ਸਾਰੇ ਦਰਖਤ ਸੀ, ਇਹ ਆਹ ਦੇਖੋ ਆਹ ਥੱਲੇ ਨੱਪੇ ਗਏ ਆ। ਆਹ ਦੇਖੋ ਆਹ ਵੀ ਦਰਖਤ ਵੱਢਿਆ ਪਿਆ ਵਾ, ਆਹ ਕਿੱਡਾ ਦਰਖਤ ਆ। ਹੁਣ ਅੱਗੇ ਆਜੋ, ਆਜੋ ਤੁਹਾਨੂੰ ਦਿਖਾਉਨੇ ਆ ਲੱਖਾਂ ਰੁਪਏ ਮੁੱਲ ਦੇ ਜਿਹੜੇ ਦਰਖਤ ਆ ਇਹ ਵੱਢ ਕੇ ਢੇਰੀ ਕਰਤੇ। ਇੱਧਰ ਦੇਖੋ ਤੁਸੀਂ, ਆਹ ਦੇਖੋ ਵੱਡੇ ਵੱਡੇ ਦਰਖਤ ਸਾਰੇ ਵੱਢਤੇ, ਸਾਰੇ ਵੱਢ ਕੇ ਕਰਤੇ। ਆਹ ਦੇਖੋ ਪੱਟ ਕੇ ਵੱਢ ਦਿੱਤੇ ਆ ਦਰਖਤ, ਦੇਖੋ ਕਿੱਡੇ ਕਿੱਡੇ ਸੀਗੇ। ਦੇਖੋ ਇੱਧਰ ਉਹ ਅੱਗੇ ਤੱਕ ਦੇਖੋ, ਉਹ ਅੱਗੇ ਤੱਕ ਨਿਗਾਹ ਮਰਾ ਦਿੰਦੇ ਆ ਤੁਹਾਡੀ। ਇੱਧਰ ਆਜੋ, ਤੁਹਾਨੂੰ ਇਹ ਵੀ ਦਿਖਾ ਦਿੰਦਾ। ਆਹ ਦੇਖੋ, ਆਹ ਦੇਖੋ ਵੱਡੇ ਦਰਖਤ, ਇਹ ਆਹ ਦੇਖੋ ਆਹ ਵੀ ਵੱਡੇ ਪਏ ਆ। ਤੁਸੀਂ ਦਰਖਤ ਪਲੇ ਦੇਖੋ ਕਿੱਡੇ ਕਿੱਡੇ ਆ, ਕਿੱਡੇ ਕਿੱਡੇ ਵੱਡੇ ਪਲੇ ਹੋਏ ਦਰਖਤ ਵੱਡੇ ਆ। ਆਹ ਦੇਖੋ ਇੱਧਰ ਦੇਖੋ ਕਿੱਡਾ ਦਰਖਤ, ਆਹ ਦੇਖੋ ਆਹ ਕੀ ਕਹਿੰਦੇ ਸੀਗੇ, ਆਹ ਦਰਖਤ ਕੀ ਕਹਿੰਦੇ ਸੀ। ਵਾਤਾਵਰਨ ਜਿਹੜੇ ਪ੍ਰੇਮੀ ਆ ਉਹਨਾਂ ਨੂੰ ਕਿੰਨਾ ਦੁੱਖ ਲੱਗੂਗਾ ਜਦੋਂ ਇਹ ਖਬਰ ਦੇਖਣਗੇ। ਆਹ ਦੇਖੋ, ਦੇਖੋ ਆਹ ਜਿਹੜੇ ਦਰਖਤ ਆ ਜੇ ਜੱਫਾ ਪਾਈਏ ਤਾਂ ਇਹਦੇ ਵਿੱਚ ਪੂਰੇ ਨਹੀਂ ਆਉਣਗੇ, ਇਹ ਸਾਰੇ ਹੀ ਵੱਢ ਦਿੱਤੇ ਗਏ ਆ ਸਰਪੰਚ ਦੇ ਵੱਲੋਂ। ਕਿਹੜੀ ਗੌਰਮੈਂਟ ਕਹਿੰਦੀ ਆ ਦਰਖਤ ਵੱਢ ਦਿਓ? ਕਿਹੜਾ ਪ੍ਰਸ਼ਾਸਨ ਇਹਨਾਂ ਨੂੰ ਕਹਿੰਦਾ ਕਿ ਇਹ ਦਰਖਤ ਖਤਮ ਕਰ ਦਿਓ ਤੇ ਵੀ ਜਿਹੜੀ ਹਰਿਆਲੀ ਆ ਖਤਮ ਕਰ ਦਿਓ? ਆਹ ਦੇਖੋ ਆਹ ਟੈਂਕੀ ਦੇ ਵਿੱਚ ਲੱਗੇ ਸੀ, ਟੈਂਕੀ ਦੇ ਪਾਣੀ ਵਧੀਆ ਕਰਨ। ਹੁਣ ਇਹ ਜਿਹੜੇ ਸਾਰੇ ਦਰਖਤ ਆ, ਇਹ ਜਿਹੜੇ ਨੌਜਵਾਨ ਆ ਸਫਾਈ ਕਰਦੇ ਆ ਪਿੰਡ ਦੇ ਅੱਗੇ ਹੋ ਕੇ ਚੱਲਦੇ ਆ, ਉਹਨਾਂ ਨੇ ਮੀਡੀਆ ਨੂੰ ਬੁਲਾਇਆ ਵਾ ਤੇ ਸਾਨੂੰ ਵੀ ਦੇਖ ਕੇ ਬਹੁਤ ਦੁੱਖ ਲੱਗਾ। ਆਹ ਨੌਜਵਾਨ ਖੜੇ ਆ, ਇਹ ਜਿਹੜੇ ਪਿੰਡ ਦੀ ਸਫਾਈ ਕਰਦੇ ਨੇ, ਇਹ ਸਕੂਲ ਦੀ ਸਫਾਈ ਕਰਦੇ ਨੇ, ਇਹ ਜਿਹੜਾ ਪਿੰਡ ਦੇ ਵਿੱਚ ਜਿੰਨਾ ਵੀ ਸਫਾਈ ਕਰਕੇ ਸੋਹਣਾ ਬਣਾਉਂਦੇ ਨੇ, ਇਹਨਾਂ ਨੂੰ ਦੁੱਖ ਲੱਗਾ। ਨਾ ਪਿੰਡ ਦੇ ਨੂੰ ਦੱਸਿਆ ਗਿਆ, ਨਾ ਹੀ ਉਹ ਕੁਝ ਕੀਤਾ ਗਿਆ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਹੈ ਜੀ।
ਤੁਸੀਂ ਮੀਡੀਆ ਨੂੰ ਬੁਲਾਇਆ, ਕਿਉਂ ਬੁਲਾਇਆ ਜੀ?
ਜੀ ਮੈਂ ਤਾਂ ਬੁਲਾਇਆ ਜੀ, ਆਪਾਂ ਜੀ ਨਾ ਤੇ ਸਰਪੰਚ ਸਾਹਿਬ ਨੇ ਮਨਜ਼ੂਰੀ ਲਈ ਕਿਸੇ ਕੰਮ ਦੀ।
ਕੀ ਨਾਮ ਆ ਸਰਪੰਚ?
ਨਿਰਮਲ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਕਾਵਾਂ ਵਾਲਾ ਜੀ।
ਠੀਕ ਹੈ ਜੀ।
ਠੀਕ ਹੈ ਜੀ। ਨਾ ਉਹਨੇ ਮਨਜ਼ੂਰੀ ਲਈ ਕਿਸੇ ਦੀ, ਨਾ ਕਿਸੇ ਪੰਚਾਇਤ ਮੈਂਬਰ ਨੂੰ ਪੁੱਛਿਆ ਜੀ, ਬਿਨਾਂ ਮਤਲਬ ਤੋਂ ਵੱਢ ਕੇ ਪੈਸੇ ਦੀ ਜੇਬ 'ਚ ਪਾ ਲਈ।
ਅੱਛਾ।
ਠੀਕ ਹੈ ਜੀ।
ਬਸ ਤੇ ਨਾਲੇ
ਦਰਖਤ ਵੱਢਣ ਦੀ ਮਨਜ਼ੂਰੀ ਹੁੰਦੀ ਨਹੀਂ, ਸਰਕਾਰ ਤਾਂ ਕਹਿੰਦੀ ਆ ਵੀ ਦਰਖਤ ਨਹੀਂ ਵੱਢਣੇ, ਦਰਖਤ ਲਾਉਣੇ ਆ।
ਹਾਂਜੀ ਹਾਂਜੀ, ਇਹਨਾਂ ਨੇ ਵੈਸੇ ਹੀ ਆਦਾ ਹੀ ਕਰਕੇ ਵੱਢ ਕੇ ਪਾ ਲਿਆ ਤੇ ਸਾਲੇ ਨੂੰ ਵੇਚਤੇ ਹੀ ਦਰਖਤ। ਇੱਥੋਂ ਤਾਂ ਵੱਢੇ ਹੀ ਵੱਢੇ, ਉਹ ਨਹਿਰ ਸਰਕਾਰੀ ਤੋਂ ਹੀ ਵੱਢਤੇ ਜੀ। ਉਹ ਪੱਧਰ ਕਰਤਾ ਥਾਂ, ਕਿਸੇ ਨੂੰ ਪਤਾ
ਅੱਛਾ।
ਆ ਰੋਡ ਤੋਂ ਵੀ
ਹੀ ਨਹੀਂ ਲੱਗੇ।
ਅੱਛਾ,
ਆਪਣਾ ਨਾਲ ਜਾਂਦਾ ਰੋਡ,
ਰੋਡ ਤੇ ਵੀ ਨਾ।
ਇੱਕ ਮਿੰਟ।
ਇੱਥੋਂ ਵੀ ਵੱਡੇ।
ਅੱਛਾ ਭਾਈ, ਇਹ ਜਿਹੜੇ ਤੁਸੀਂ ਦਰਖਤ ਲਗਭਗ ਕਿੰਨੇ ਮੁੱਲ ਦੇ ਹੋਣਗੇ?
ਮੇਰੇ ਹਿਸਾਬ ਨਾਲ ਜੀ 3-4 ਲੱਖ ਦੇ ਹੋਣਗੇ।
ਅੱਛਾ, ਜਿਹੜੇ ਇਹ ਵੇਚ ਚੁੱਕੇ ਆ, ਇਹਦਾ ਕੋਈ ਹਿਸਾਬ ਪਿੰਡ ਕੋਲ ਨਹੀਂਗਾ?
ਹਾਂਜੀ ਹਾਂਜੀ ਹਾਂਜੀ। ਨਹੀਂ, ਕੋਈ ਹਿਸਾਬ ਨਹੀਂ, ਕੋਈ ਨਹੀਂ। ਇਹਨੇ ਨਾ ਮਤਾ ਪਵਾਇਆ, ਨਾ ਸਰਕਾਰ ਦੀ ਜ਼ਿੰਮੇਵਾਰੀ ਲਈ ਜੀ। ਇਹਨੇ ਬਿਨਾਂ ਆਦੀ ਜੁਰਤ ਦਿਖਾਏ ਕਰਤਾ, ਨਾਲੇ ਜਾਤ ਪਾਤ ਨੂੰ ਗਿਣਦਾ ਇਹ ਬੰਦਾ ਜੀ।
ਅੱਛਾ, ਤੁਹਾਡਾ ਕੀ ਨਾਮ ਆ?
ਹਾਂਜੀ। ਆਪਣਾ ਨਾਮ ਮਨਪ੍ਰੀਤ ਸਿੰਘ ਜੀ।
ਪਿੰਡ ਕਾਵਾਂ ਵਾਲਾ ਹੀ?
ਹਾਂਜੀ, ਕਾਂ ਵਾਲਾ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਕੀ ਨਾਮ ਤੁਹਾਡਾ?
ਆਹ ਸਨੀ।
ਮੇਰਾ ਨਾਮ ਸਨੀ ਕਲੇਰ ਜੀ।
ਤੁਸੀਂ ਪੰਚਾਇਤ ਮੈਂਬਰ ਹੋ?
ਨਹੀਂ ਨਹੀਂ ਜੀ, ਮੈਂ ਤਾਂ ਪਿੰਡ ਦਾ।
ਨੌਜਵਾਨ ਪਿੰਡ ਦੇ ਹੋ।
ਹਾਂਜੀ।
ਕੀ ਨਾਮ ਦੱਸਿਆ ਸੀਗਾ?
ਸਨੀ ਕਲੇਰ।
ਇਹ ਜਦੋਂ ਵੱਢ ਰਹੇ ਸੀ ਤੁਸੀਂ ਉਦੋਂ ਕਿਉਂ ਨਹੀਂ ਰੋਕਿਆ?
ਉਦੋਂ ਸਾਨੂੰ ਇੰਨਾ ਨਹੀਂ ਸੀ ਪਤਾ ਵੀ ਕੀ ਕਰ ਰਹੇ ਆ, ਵੀ ਸਾਨੂੰ ਸੀ ਵੀ ਪਿੰਡ ਕੋਈ ਸਾਫ ਸਫਾਈ ਹੋ ਰਹੀ ਆ।
ਅੱਛਾ, ਵੀ ਛਾਂਗ ਰਹੇ ਨੇ।
ਹਾਂ, ਛਾਂਗ ਰਹੇ ਨੇ।
ਹੂੰ
ਵੀ ਜਦੋਂ ਬਾਅਦ ਚ ਪਤਾ ਲੱਗਾ ਵੀ ਇਹ ਤੇ ਜਿਹੜੇ ਇੰਨੇ ਪੁਰਾਣੇ 10-10 12-12 ਸਾਲਾਂ ਪੁਰਾਣੇ ਦਰਖਤ ਖੜੇ ਸੀ, ਉਹ ਵੀ ਪੱਟ ਤੇ ਵੀ ਜਮਾਂ ਹੀ ਮੁੱਢੋਂ।
ਹੂੰ ਹੂੰ ਇਹ ਜ਼ਿਆਦਾ ਪੁਰਾਣੇ ਆ, ਇਹ 50-50 ਸਾਲ ਦੇ ਪੁਰਾਣੇ ਆ।
ਹਾਂਜੀ ਹਾਂਜੀ, ਉਹ ਤਾਂ ਬਹੁਤ
ਕਿਸੇ ਨੇ ਨਹੀਂ
ਹੂੰ
ਪੁਰਾਣੇ ਆ
ਪੱਟੇ ਜੀ, ਕੋਈ ਨਹੀਂ ਪੱਟੇ ਇਹਨੇ ਵੈਸੇ ਹੀ ਪੱਟੇ।
ਹੂੰ
ਤੇ ਤਾਂ ਜਮਾਂ ਹੀ ਛਾਂਗ ਤੇ ਇਹਨਾਂ ਨੇ ਜੀ।
ਸਾਰੇ ਪਿੰਡ ਨੇ ਇੰਨੇ ਵੱਡੇ ਦਰਖਤ ਪਾਲੇ ਹੋਏ, ਕਿਸੇ ਨੇ ਇਹਨਾਂ ਨੂੰ ਰੋਕਿਆ ਹੀ ਨਹੀਂ ਸਰਪੰਚ ਨੂੰ ਆ ਕੇ?
ਨਹੀਂ, ਕੋਈ ਨਹੀਂ ਰੁਕ
ਨਹੀਂ ਜੀ, ਹਜੇ ਤੱਕ ਤੇ ਅਸੀਂ ਰੋਕਿਆ ਜੀ, ਅਸੀਂ ਵਿਰੋਧ ਕਰਦੇ ਪਏ ਆ ਜੀ, ਕਿਸੇ ਨੇ ਨਹੀਂ ਪਿੰਡ ਵਾਲਿਆਂ ਨੇ ਕੀਤਾ।
ਸੱਦੇ ਸੀ ਰੋਜ਼।
ਹੁਣ ਇਹਨਾਂ ਨੇ ਵੱਢ ਦਿੱਤੇ ਆ ਤੇ ਹੁਣ ਕਿਸ ਤਰ੍ਹਾਂ ਦਾ ਇਨਸਾਫ ਚਾਹੁੰਦੇ ਆ ਤੁਸੀਂ ਇਹਨਾਂ?
ਇਨਸਾਫ ਅਸੀਂ ਇਹੀ ਚਾਹੁੰਦੇ ਆ ਵੀ ਜਿਹੜੇ ਇਹਦੇ ਪੈਸੇ ਬਣੇ ਆ ਵੀ ਜਿੰਨੇ ਵੀ, ਜਾਂ ਤਾਂ ਆਪਾਂ ਇੱਥੇ ਜਿੰਮ ਮੁੰਡਿਆਂ ਦੀ ਆ ਵੀ ਜਿੰਮ ਵੀ ਇੱਕ ਨਾ ਚੱਕ ਕੇ ਆਪਦੇ ਘਰੇ ਲੈ ਗਿਆ, ਇੱਥੋਂ ਤੋਂ ਘੱਟੋ ਘੱਟ 2-3 ਕਿਲੋਮੀਟਰ ਆ ਖੇਤ ਉਹਨਾਂ ਦੇ ਘਰ।
ਇਹੀ ਚਾਹੁੰਦੇ ਜੀ ਜਾਂ ਧਰਮਸ਼ਾਲਾ ਜੀ ਕਾਰਵਾਈ ਕਰਾਉਣਾ ਚਾਹੁੰਦੇ ਜੀ ਅਸੀਂ ਇਹਨਾਂ
ਅੱਛਾ।
ਇੱਥੋਂ ਜਿੰਮ ਪੁਰਾਣੀ ਚੱਕ ਕੇ ਘਰੇ ਲੈ ਗਿਆ ਤੇ ਨਵੀਂ ਤਾਂ ਕੁਛ ਨਹੀਂ ਉਹਨੇ ਕੁਛ ਕੀਤਾ।
ਹੂੰ
ਕਮਰਾ ਹੀ ਬਣਿਆ ਜਿੰਮ ਦਾ।
ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਜਿੰਨੇ ਵੀ ਪੈਸੇ ਬਣੇ ਆ, ਚੱਲ ਵੀ ਇੱਥੇ ਮੁੰਡਿਆਂ ਲਈ ਜਿੰਮ ਲਈ ਕਰ ਲਾ ਦਿੱਤੇ ਜਾਣ।
ਤੁਹਾਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਕੰਮ ਕੀਤਾ ਗਿਆ, ਇਹ ਜਿਹੜੇ ਹਰਿਆਲੀ ਨੂੰ ਖਤਮ ਕੀਤਾ, ਵਾਤਾਵਰਣ ਨੂੰ ਖਤਮ ਕੀਤਾ ਗਿਆ, ਇਹਨਾਂ ਨੂੰ ਆਪਾਂ ਪੈਸਿਆਂ ਦੇ ਨਾਲ ਨਹੀਂ ਤੋਲ ਸਕਦੇ?
ਨਹੀਂ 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 ਤੋੜ ਸਕਦੇ, ਇਹ ਬਣਦੀ ਕਾਰਵਾਈ ਹੋਵੇ ਜੀ,
ਨਹੀਂ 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 ਜੀ, ਇਹ ਤਾਂ ਬਿਲਕੁਲ ਨਹੀਂ। ਆਪਾਂ ਤਾਂ ਇਹ ਕਹਿੰਦੇ ਹਾਂ, ਸਾਰਿਆਂ ਨੂੰ ਇਹ ਕਹਿੰਦਾ ਨਾ, ਮੈਂ ਤਾਂ ਅੱਗੇ ਮੁੰਡਿਆਂ ਨੂੰ ਇਹ ਕਹਿੰਦੇ ਹੁੰਦੇ ਵੀ ਜਦੋਂ ਵੀ ਤੁਹਾਡਾ ਜਨਮ ਦਿਨ ਹੋਵੇ ਵੀ ਇੱਕ ਇੱਕ ਬੂਟਾ ਲਾਓ,
ਬਣਦੀ ਕਾਰਵਾਈ,
ਹੂੰ
ਵੀ ਆਪਦਾ ਜਨਮ ਦਿਨ ਨਾ ਮਨਾਓ, ਆਪਦਾ ਬੂਟਾ ਲਾਓ। ਤੇ ਆਪਾਂ ਤਾਂ ਇੱਥੇ ਕੀ ਦੇਖਦੇ ਪਏ ਹਾਂ, ਇੱਥੇ ਤਾਂ ਜਮਾਂ ਹੀ ਇਹਨਾਂ ਨੇ ਕਿੰਨਾ ਕੁਛ ਕਰਤਾ।
ਨਾਲੇ ਬਣਦੀ ਕਾਰਵਾਈ ਕਰੋ ਜੀ।
ਠੀਕ ਹੈ।
ਹਾਂਜੀ।
ਬਣਦੀ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਜੀ।
ਸਤਪਾਲ ਸਿੰਘ, ਕਿਵੇਂ ਦੇਖਦੇ ਹੋ ਜਿਹੜਾ ਤੁਹਾਡੇ ਪਿੰਡ ਇਹ ਇੱਕ ਮੈਦਾਨ ਕਰ ਦਿੱਤਾ, ਮਲੀਆ ਮੇਟੀ ਦਰਖਤਾਂ ਦਾ ਕਰ ਦਿੱਤਾ?
ਸਰ ਐਸੇ ਇਦਾਂ ਗੱਲ ਹੈ ਜੀ ਵੀ ਇਹਨਾਂ ਨੇ ਕੋਈ ਕਿਸੇ ਕੋਲੋਂ ਪੁੱਛਿਆ ਨਹੀਂ, ਕੋਈ ਕੁਛ ਨਹੀਂ, ਨਾ ਮੈਂਬਰਾਂ ਨੂੰ ਕਿਸੇ ਨੂੰ ਪੁੱਛਿਆ, ਨਾ ਪਿੰਡ ਦਾ ਕਿਸੇ ਦਾ ਕੋਈ ਵੀ ਪੁੱਛ ਦੱਸ ਕੀਤੀ। ਇਹਨਾਂ ਨੇ ਇਦਾਂ ਹੀ ਆਣ ਕੇ ਵੀ ਪੱਟਤੇ ਜੀ। ਪੱਟ ਕੇ ਤੇ ਇਹਨਾਂ ਨੇ ਵੇਚ ਦਿੱਤੇ ਤੇ ਜਾਣੀ ਕਿ ਇਹਨਾਂ ਨੇ ਆਪਦੇ ਪੈਸੇ ਆਪਦੇ ਕੋਲ ਰੱਖ ਲਏ ਆ।
ਜਿਹੜੀ ਬਣਦੀ ਕਾਰਵਾਈ ਹੋ ਜਾਵੇ, ਜਿਹੜੀ ਬਣਦੀ ਕਾਰਵਾਈ
ਤੇ ਜਾਣੀ ਕਿ ਵੀ ਸਾਨੂੰ ਇਨਸਾਫ ਚਾਹੀਦਾ ਵੀ ਇਹਦੇ ਜਿਹੜੇ ਪੈਸੇ ਨੇ ਉਹ ਕਿਤੇ ਲਾਓ।
ਹਾਂ।
ਅੱਛਾ।
ਹਾਂਜੀ।
ਨਹੀਂ, ਤੁਸੀਂ ਪੈਸੇ ਲਵਾਉਣ ਬਾਰੇ ਕਹਿ ਰਹੇ ਹੋ ਕਿ ਉਹ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਇਹ
ਕਾਰਵਾਈ ਹੋ ਜਾਵੇ ਸਾਨੂੰ ਤੇ ਇਦਾਂ ਹੀ ਬਹੁਤ ਹੈ ਜੀ।
ਠੀਕ ਹੈ, ਧੰਨਵਾਦ। ਕੀ ਨਾਮ ਤੁਹਾਡਾ?
ਪਰਮਿੰਦਰ ਸਿੰਘ ਹੈ ਜੀ।
ਪਰਮਿੰਦਰ ਸਿੰਘ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇਸ ਮੈਟਰ ਤੇ? ਬਹੁਤ ਵੱਡਾ ਮੈਟਰ ਆ ਇਹ ਬਹੁਤ।
ਹਾਂਜੀ,
ਜੇਕਰ ਇਦਾਂ ਦੇ ਦਰਖਤ, ਐਡੇ ਐਡੇ ਵੱਡੇ ਦਰਖਤ ਲਾਉਣੇ ਪੈਣ ਤੇ ਆਪਣੀ ਉਮਰ ਬੀਤ ਜਾਣੀ ਆ। ਆਪਾਂ ਜਿਹੜੀ ਉਮਰ ਪੂਰੀ ਭੋਗ ਕੇ ਵੀ ਚਲ ਜਾਈਏ ਨਾ, ਤਾਂ ਵੀ ਇਹ ਦਰਖਤ ਏਡੇ ਏਡੇ ਵੱਡੇ ਨਹੀਂ ਹੋ ਸਕਦੇ।
ਨਹੀਂ ਹੋ ਸਕਦਾ। ਇਹ ਸਾਡਾ ਦੁੱਖ ਹੈ ਜੀ ਸਾਨੂੰ, ਠੀਕ ਹੈ। ਸਾਡੇ 50-50 ਸਾਲ ਪੁਰਾਣੇ ਦਰਖਤ, ਸਾਡੀ ਰੌਣਕ ਸੀਗੀ ਇਹ, ਠੀਕ ਹੈ। ਤੇ ਸਾਡਾ ਜਦੋਂ ਉਹਨੇ ਦਿਹਾੜੀ ਦੇ ਵਿੱਚ ਸਾਰਾ ਕੁਝ ਕਰਤਾ, ਸਾਨੂੰ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ। ਤੇ ਸਾਡੇ ਬਾਅਦ ਚ ਅਸੀਂ ਸੋਚਦੇ ਰਹੇ ਵੀ ਸਾਡੇ ਪਿੰਡ ਦੇ ਕੋਈ ਕਾਰਵਾਈ ਕਰਨਗੇ, ਪਰ ਕਿਸੇ ਨੇ ਨਹੀਂ ਇਹ ਗੱਲ ਸੋਚੀ ਤੇ ਉਹਨੇ ਮਿੰਟੋ ਮਿੰਟੀ ਆਪਦਾ ਜਿਹੜਾ ਕੋਈ ਕਰ ਲਿਆ। ਪਰ ਇਹਦੇ ਤੇ ਜਿਹੜੀ ਵੀ ਇਹਦੀ ਕਾਰਵਾਈ ਹੈ, ਉਹ ਜ਼ਰੂਰ ਕੀਤੀ ਜਾਵੇ।
ਠੀਕ ਹੈ ਜੀ, ਬਹੁਤ ਧੰਨਵਾਦ।
ਸਾਨੂੰ ਇਨਸਾਫ।
ਬਾਈ ਜੀ, ਫੇਰ ਆਪਾਂ ਆਉਣੇ ਆ। ਬਾਈ ਜੀ, ਤੁਸੀਂ ਸਾਨੂੰ ਬੁਲਾਇਆ ਸੀਗਾ।
ਹਾਂਜੀ।
ਇਹ ਬੜਾ ਵੱਡਾ ਜਿਹੜਾ ਮੁੱਦਾ, ਤੁਸੀਂ ਪ੍ਰਸ਼ਾਸਨ ਕੋਲ ਪਹੁੰਚ ਕੀਤੀ ਆ?
ਹਾਂਜੀ ਸਰ, ਅਸੀਂ ਜੰਗਲਾਤ ਮਹਿਕਮੇ ਨੂੰ ਫੋਨ ਕੀਤਾ ਸੀ, ਉਹ ਲਿਖ ਕੇ ਲੈ ਗਏ ਸੀ ਦਰਖਤ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਨਹੀਂ ਕੋਈ ਕਾਰਵਾਈ ਤੁਸੀਂ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਕੋਲ ਪਹੁੰਚ ਕੀਤੀ ਆ ਵੀ ਜਿੱਥੇ ਤੁਸੀਂ ਹਰੀ ਕ੍ਰਾਂਤੀ ਦੀ ਗੱਲ ਕਰਦੇ ਆ, ਰੁੱਖਾਂ ਲਾਉਣ ਦੀ ਗੱਲ ਕਰਦੇ ਆ, ਹਰ ਖੇਤ ਵਿੱਚ ਰੁੱਖ ਹੋਣੇ ਚਾਹੀਦੇ ਆ, ਵੀ ਤੁਹਾਡੇ ਪਾਰਟੀ ਦੇ ਸਰਪੰਚ ਤਾਂ ਦਰਖਤਾਂ ਨੂੰ ਵੱਢੀ ਜਾਂਦੇ ਆ, 100-100, 2-2 ਸਾਲ ਪੁਰਾਣੇ ਜਿਹੜੇ ਦਰਖਤ ਕੱਟ ਦਿੱਤੇ ਗਏ ਆ, ਤੇ ਤੁਸੀਂ ਉਹਨਾਂ ਨੂੰ ਸਵਾਲ ਨਹੀਂ ਕੀਤੇ?
ਨਹੀਂ ਨਹੀਂ, ਅਸੀਂ ਐਮਐਲਏ ਨੂੰ ਸਵਾਲ ਕੀਤੇ, ਜੰਗਲਾਤ ਮਹਿਕਮੇ 'ਚ ਲਾਇਆ ਸੀ ਜੀ ਫੋਨ, ਉਹ ਆਏ ਸੀ, ਉਹ ਲਿਖ ਕੇ ਲੈ ਗਏ ਜੀ। ਉਹਨਾਂ ਨੂੰ ਮੈਂ ਲਾਇਆ ਫੋਨ ਅੱਜ, ਉਹ ਕਹਿੰਦੇ ਕਾਰਵਾਈ ਕਰਾਂਗੇ ਕਰਾਂਗੇ, ਬਸ ਐਂ ਲਾਰੇ ਹੀ ਲਾਈ ਜਾਂਦੇ, ਫਿਰ ਤੁਹਾਨੂੰ ਤਾਂ ਸੱਦਿਆ ਜੀ ਅਸੀਂ।
ਲਾਓ ਹੁਣ।
ਜੰਗਲਾਤ ਮਹਿਕਮੇ ਦਾ ਨੰਬਰ।
ਹਾਂਜੀ, ਆਪਣੇ ਫੋਨ ਤੇ ਲਾਓ ਤੁਸੀਂ।
ਲਾਉਂਦੇ।
ਲਿਆਓ, ਇੱਧਰ ਲਿਆਓ। ਰਿਕਾਰਡਿੰਗ ਲੱਗੀ ਤੁਹਾਡੇ? ਚਲੋ ਲਾਉਣੇ ਆਪਾਂ।
ਹੋਲਡ ਕਰ ਲਓ।
ਖੜੇ ਖੜੇ, ਕੱਟ ਦੇ, ਕੱਟ ਦੇ। ਨਹੀਂ ਲੱਗਣੀ, ਆਪਾਂ ਫੋਨ ਸਾਡੇ ਤੇ ਲਾਉਨੇ ਆ। ਅੱਛਾ, ਕਿਸ ਤਰ੍ਹਾਂ ਦੀ ਜੇਕਰ ਇਹ ਜੰਗਲਾਤ ਵਿਭਾਗ ਦੇ ਮਹਿਕਮਾ ਇਹ ਤੁਹਾਡੀ ਗੱਲ ਨਹੀਂ ਸੁਣਦਾ, ਪ੍ਰਸ਼ਾਸਨ ਨਹੀਂ ਸੁਣਦਾ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਕਾਰਵਾਈ ਕਿਸ ਤਰ੍ਹਾਂ ਦੀ ਹੋਏਗੀ? ਅੱਗੇ ਤੁਹਾਡਾ ਸਟੈਪ ਕੀ ਹੋਏਗਾ?
ਅੱਗੇ ਸਰ, ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ, ਸਾਡੀ ਜਿਹੜੀ ਬਣਦੀ ਸਰਪੰਚ ਦੀ ਕਾਰਵਾਈ ਕੀਤੀ ਜਾਵੇ, ਠੀਕ ਹੈ ਜੀ। ਅੱਗੇ ਤੋਂ ਦਰਖਤ ਹੋਰ ਲਾਉਣ, ਜਿਹਨੇ ਉਹ ਨਹਿਰ ਤੋਂ ਵੀ, ਸਰਕਾਰੀ ਨਹਿਰ ਤੋਂ ਵੀ ਪਟਾਏ ਬਿਨਾਂ ਗੱਲ ਤੋਂ, ਨਾ ਪਰਮਿਸ਼ਨ ਲਈ, ਤੇ ਨਾਲੇ ਜਾਤ ਪਾਤ ਗਿੰਦਾ, ਨਾਲੇ ਕਹਿੰਦਾ ਮੈਂ ਕਰਾ ਦੂੰਗਾ ਜੀ, ਉਹ ਕਰਾ ਦੂੰਗਾ ਜੀ।
ਅੱਛਾ।
ਹਾਂਜੀ।
ਠੀਕ ਆ, ਬਹੁਤ ਬਹੁਤ ਧੰਨਵਾਦ। ਅਸੀਂ ਖੜੇ ਸੀ ਪਿੰਡ ਕਾਵਾਂ ਵਾਲੇ ਦੇ ਵਿੱਚ, ਇੱਥੋਂ ਦੇ ਸਰਪੰਚ ਦੇ ਉੱਤੇ ਦੋਸ਼ ਲਗਾਏ ਨੇ ਕਿ ਉਸਨੇ ਇਹ ਸਾਰੇ ਜਿਹੜੇ ਦਰਖਤ ਵੱਢ ਦਿੱਤੇ ਗਏ ਨੇ। ਤੁਹਾਨੂੰ ਅਸੀਂ ਦਰਖਤ ਵੀ ਦਿਖਾਏ ਆ ਕਿ ਕਿਸ ਤਰ੍ਹਾਂ ਵੱਢ ਦਿੱਤੇ ਗਏ ਨੇ। ਬੜੇ 2-2 ਸਾਲ, 4-4 ਸਾਲ, 20-20 ਸਾਲ ਪੁਰਾਣੇ ਦਰਖਤ ਨੇ ਜਿਹੜੇ ਸਾਰੇ ਕਰ ਦਿੱਤੇ ਨੇ ਤੇ ਬਿਲਕੁਲ ਮਲੀਆ ਮੇਟ ਕਰ ਦਿੱਤਾ ਹੈ। ਪਿੰਡ ਦੇ ਨੌਜਵਾਨ ਖੜੇ ਨੇ। ਇਹ ਪਿੰਡ ਦੇ ਨੌਜਵਾਨ ਉਹ ਨੇ ਜਿਹੜੇ ਪਿੰਡ ਦੇ ਵਿੱਚ ਸਫਾਈ ਰੱਖਦੇ ਨੇ, ਸਾਫ਼ ਸੁਥਰਾ ਕੰਮ ਕਰਦੇ ਨੇ, ਤੇ ਇਹਨਾਂ ਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਨਾ ਕਿਸੇ ਪ੍ਰਸ਼ਾਸਨ ਨੇ, ਨਾ ਜੰਗਲਾਤ ਵਿਭਾਗ ਨੇ ਕੋਈ ਕਾਰਵਾਈ ਸਰਪੰਚ ਤੇ ਕੀਤੀ ਆ। ਤੇ ਇਹਨਾਂ ਦੇ ਹਾਂਜੀ।
ਮੈਂ ਕਿਹਾ ਸਕੂਲ ਵੀ ਸਰ ਤੁਹਾਨੂੰ ਦਿਖਾਉਂਦੇ ਆ, ਪ੍ਰਾਇਮਰੀ ਸਕੂਲ, ਸਰਪੰਚ ਨੇ ਇੱਕ ਵਾਰੀ ਨਹੀਂ ਉੱਥੇ ਬੰਦੇ ਲਾ ਕੇ ਸਫਾਈ ਕਰਾਈ ਜੀ। ਨਰੇਗਾ ਵਾਲੇ ਲੱਗੇ ਰਹੇ ਆ, ਪਰ ਸਕੂਲੇ ਨਿੱਕੇ ਨਿੱਕੇ ਬੱਚੇ, ਉੱਥੇ ਏਡਾ ਏਡਾ ਘਾਹ ਸੀ ਸਰ। ਤੁਸੀਂ ਹੁਣ ਵੇਖਿਓ, ਇਹੀ ਸਫਾਈ ਕਰਵਾ ਕੇ ਆਏ ਆ ਆਦੇ ਪੱਲੋਂ ਪੈਸੇ ਲਾ ਕੇ, ਤੇ ਨਰੇਗੇ ਦੀਆਂ ਫੋਟੋਆਂ ਪਾਈ ਜਾਂਦਾ ਜੀ ਉੱਥੇ ਖਿੱਚ ਖਿੱਚ ਕੇ। ਹਾਂਜੀ, ਅਸੀਂ ਆਪ ਕਰਾਈ ਸਫਾਈ। ਮੈਡਮਾਂ ਤੁਹਾਨੂੰ, ਟੀਚਰ ਇਹ ਤੁਹਾਨੂੰ ਦੇਣਗੇ ਬਿਆਨਾ, ਮੁੰਡਿਆਂ ਨੇ ਸਫਾਈ ਕਰਾਈ ਜੀ।
ਠੀਕ ਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਰਦੇ ਹਾਂ ਵੀ ਸਰਪੰਚ ਸਾਹਿਬ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ ਇਸ ਮੁੱਦੇ ਨੂੰ ਲੈ ਕੇ। ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਇਹਨਾਂ ਤੇ ਕਾਰਵਾਈ ਕਰਦਾ ਹੈ ਜਾਂ ਨਹੀਂ ਕਰਦਾ ਤਾਂ ਸਮਾਂ ਦੱਸੇਗਾ, ਪਰ ਇਸ ਪ੍ਰਸ਼ਾਸਨ ਨੂੰ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ, ਕਿਉਂਕਿ ਇਹ ਬਹੁਤ ਵੱਡਾ ਮੁੱਦਾ ਹੈ। ਅਨੇਕਾਂ ਘੱਟ ਤੋਂ ਘੱਟ 5-6 ਲੱਖ ਰੁਪਏ ਦੇ ਲਗਭਗ ਇਹ ਦਰਖਤ ਸੀਗੇ ਜਿਹੜੇ ਇਹ ਵੱਢ ਕੇ ਪੈਸਾ ਖੁਰਦ-ਬੁਰਦ ਕਰ ਦਿੱਤਾ ਗਿਆ, ਇਹ ਨੌਜਵਾਨ ਕਹਿੰਦੇ ਨੇ। ਇਦਾਂ ਹੀ ਹੈ ਨਾ?
ਹਾਂਜੀ।
ਖੁਰਦ-ਬੁਰਦ ਕਰ ਦਿੱਤਾ ਗਿਆ, ਨਾ ਤਾਂ ਕੋਈ ਪੈਸੇ ਦਾ ਹਿਸਾਬ ਦਿੱਤਾ ਗਿਆ ਤਾਂ ਨਾ ਹੀ ਇਹ ਦਰਖਤ ਕਿੱਧਰ ਗਏ ਕੀ ਨਹੀਂ ਉਹ ਕਰ ਦਿੱਤੇ ਗਏ, ਤਾਂ ਜਿਹੜੀ ਹਰਿਆਲੀ ਸੀ ਖਤਮ ਕਰ ਦਿੱਤੀ ਗਈ ਹੈ, ਜਿਹੜੀ ਛਾਂ ਸੀ ਤੇ ਜਿਹੜੀਆਂ ਕਿ ਬੋਹੜ ਦੀਆਂ ਛਾਵਾਂ ਖਤਮ ਕਰ ਦਿੱਤੀਆਂ ਗਈਆਂ। ਅਸੀਂ ਪਹੁੰਚੇ ਹਾਂ ਪਿੰਡ ਕਾਵਾਂ ਵਾਲੇ ਦੇ ਵਿੱਚ, ਕਰਦੇ ਆਪਾਂ ਨਿਰਮਲ ਸਿੰਘ ਸਰਪੰਚ ਦੇ ਨਾਲ ਗੱਲਬਾਤ। ਆਓ।
ਹੈਲੋ।
ਸਰਪੰਚ ਸਾਹਿਬ, ਕੀ ਹਾਲ ਆ?
ਵਧੀਆ ਬਈ ਸੋਨੇ, ਹੋਰ ਸੁਣਾ।
ਠੀਕ ਆ, ਤੇਰੇ ਪਿੰਡ ਸੀਗੇ।
ਕਿਵੇਂ ਸੀ?
ਮੁੰਡੇ ਤੇਰੇ ਪਿੰਡ ਦੇ ਬਹੁਤ ਜਣੇ ਖੜੇ ਹੋਏ ਆ।
ਅੱਛਾ।
ਹੂੰ।
ਉਹ ਤਾਂ ਹੋ ਗਿਆ, ਮੇਰੇ ਤੇ ਕਾਰਵਾਈ ਕਰਾਤੀ ਇਹਨਾਂ ਨੇ।
ਨਹੀਂ, ਕਾਰਵਾਈ ਹਜੇ ਹੋਈ ਨਹੀਂ ਨਾ, ਅਸੀਂ ਕੀਤੀ ਆ ਗੱਲਬਾਤ ਜੰਗਲਾਤ ਵਿਭਾਗ ਨਾਲ। ਚਲੋ ਸਾਨੂੰ ਫਿਰ ਫੋਨ 'ਤੇ ਦੱਸ ਦਿਓ ਵੀ ਇਹ ਜਿਹੜਾ ਦਰਖਤ ਤੁਸੀਂ ਕੱਟੇ ਆ, ਇਹ ਕਿਉਂ ਕੱਟੇ ਆ ਜੀ?
ਕਿਵੇਂ?
ਜਿਹੜੇ ਦਰਖਤ ਤੁਸੀਂ ਕੱਟੇ ਆ, ਬੜੇ ਵੱਡੇ ਵੱਡੇ ਪੁਰਾਣੇ ਦਰਖਤ ਆ, ਇਹ 20-20 ਸਾਲ ਪੁਰਾਣੇ ਆ, ਉਦੋਂ ਵੀ ਜ਼ਿਆਦਾ ਹੋਣਗੇ, 50-50 2-2 ਸਾਲ ਦੇ ਪੁਰਾਣੇ ਦਰਖਤ ਆ। ਇਹ ਮਨਜ਼ੂਰੀ ਲਈ ਸੀ ਪਰ ਤੁਸੀਂ ਕਿਸੇ ਕੋਲ?
ਇਹ ਸਰ ਸਾਡੇ ਕੋਲ ਅਧਿਕਾਰ ਹੈਗਾ।
ਅੱਛਾ।
ਠੀਕ ਹੈ।
ਇਹ ਅਧਿਕਾਰ ਆਪਣੇ ਤੁਹਾਡੇ ਕੋਲ ਅਧਿਕਾਰ ਦਰਖਤ ਕੱਟਣ ਦਾ ਹੈਗਾ ਤੁਹਾਡੇ ਕੋਲ ਅਧਿਕਾਰ?
ਨਹੀਂ, ਅਸੀਂ ਪੰਚਾਇਤ ਰਾਹੀਂ ਮਤਾ ਪਾ ਕੇ ਨਾ, ਸਾਡਾ ਮਤਾ ਪਾਇਆ ਹੈ।
ਅੱਛਾ।
ਜਿਹੜਾ ਅਸੀਂ ਛੱਪੜ ਦਾ ਕੰਮ ਕਰਨਾ ਸੀ, ਇੱਧਰਲੇ ਦਰਖਤ ਪੱਟੇ ਆ।
ਅੱਛਾ।
ਹਾਂ।
ਨਹੀਂ, ਜਿਹੜੇ ਦੂਜੇ ਪਾਸੇ ਪੱਟੇ ਤਾਂ ਛੱਪੜ ਦਾ ਤਾਂ ਕੁਝ ਲੈਣਾ ਦੇਣਾ ਹੀ ਹੈ ਨਹੀਂ ਗਾ।
ਕਿਵੇਂ?
ਜਿਹੜੇ ਦੂਜੇ ਪਾਸੇ ਪੱਟੇ ਗਏ ਆ, ਜਿੱਧਰ ਘਰ ਆ, ਉਧਰ ਛੱਪੜ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ, ਉੱਥੇ ਤਾਂ ਪਾਣੀ ਵਾਲੀ ਟੈਂਕੀ ਆ।
ਉਧਰ ਨੂੰ ਯਾਰ ਛੱਪੜ ਦਾ ਕੰਮ ਉਧਰ ਨੂੰ ਤੱਕ ਚਲਾਉਣਾ, ਐ ਟੇਢਾ ਬਣਾਉਣਾ ਨਾਲੋਂ ਨਾਲ।
ਅੱਛਾ।
ਹਾਂ।
ਅੱਛਾ, ਵੀ ਇਹ ਤੋਂ ਤੁਸੀਂ ਕਹਿੰਦੇ ਵੀ ਤੁਹਾਡੇ ਕੋਲ ਅਧਿਕਾਰ ਹੈਗਾ ਇਹ ਜਿਹੜੇ ਦਰਖਤ ਵੱਢਣ ਦਾ?
ਉਹ ਨਹੀਂ ਯਾਰ, ਅਸੀਂ ਮਤਾ ਪਾਇਆ ਹੋਇਆ ਬਾਈ।
ਹਾਂ, ਮਤਾ ਪਾ ਕੇ ਤੁਸੀਂ ਤੇ ਮਤਾ ਪਾ ਕੇ ਦਰਖਤ ਵੱਢਤੇ ਆ। ਤੁਹਾਨੂੰ ਫਿਰ ਜਦੋਂ ਤੁਸੀਂ ਵੱਢੇ ਆ, ਇਹ ਪੈਸਿਆਂ ਦਾ ਕੀ ਕੀਤਾ ਜੀ? ਇਹ ਕਿੰਨੇ ਦੇ ਵਿਕੇ ਆ ਇਹ?
ਕਿਵੇਂ?
ਇਹ ਕਿੰਨੇ ਕਿੰਨੇ ਇਹ ਜਿਹੜੇ ਦਰਖਤ ਵੱਢੇ ਆ, ਇਹ ਕਿੰਨੇ ਦੇ ਵੇਚੇ ਆ ਤੇ ਉਹਨਾਂ ਪੈਸਿਆਂ ਦਾ ਕੀ ਕੀਤਾ ਜੀ, ਕਿੱਥੇ ਲਾਏ ਆ ਤੁਸੀਂ?
ਪੈਸੇ ਲਾਉਣੇ ਇੱਥੇ ਹੀ ਲਾਉਣੇ ਆ, ਬੋਰ ਤੇ ਲਾਉਣੇ ਆ, ਕੋਈ ਇੱਥੇ ਕੰਮ ਸਾਰਾ ਬੂਟੇ ਲਾਉਣੇ ਆ ਇੱਥੇ।
ਅੱਛਾ, ਕਿੰਨੇ ਕੇ ਦਰਖਤ ਕਿੰਨੇ ਦੇ ਵੇਚੇ ਆ ਜੀ ਤੁਸੀਂ?
ਕਿਵੇਂ?
ਇਹ ਜਿਹੜੇ ਦਰਖਤ ਤੁਸੀਂ ਪੱਟੇ ਆ, ਇਹ ਕਿੰਨੇ ਦੇ ਵਿੱਚ ਆ? ਇਹਦੇ ਪੇਮੈਂਟ ਕਿੰਨੀ ਬਣੀ ਸੀਗੀ?
ਇਹ ਯਾਰ ਹੁਣ ਅਸੀਂ ਤਾਂ ਤੇਰੇ ਕੋਲ ਆ ਕੇ ਦੱਸਾਂਗੇ ਨਾ ਕੀ ਬਣਿਆ ਕੀ ਨਹੀਂ ਬਣਿਆ, ਹੁਣ ਏਦਾਂ ਥੋੜਾ ਹੁੰਦੀ ਹੈ।
ਕਦੋਂ ਮਿਲੋਗੇ ਜੀ? ਇਸੇ ਕਰਕੇ ਤਾਂ ਤੁਹਾਨੂੰ ਅਸੀਂ ਕਹਿ ਰਹੇ ਸੀ ਵੀ ਸਾਨੂੰ ਮਿਲ ਲਓ ਇੱਕ ਵਾਰੀ।
ਨਹੀਂ, ਮੈਂ ਅੰਮ੍ਰਿਤਸਰ ਹਾਂ, ਮੈਂ ਇੱਥੇ ਹੈ ਨੀ ਗਾ।
ਤੁਸੀਂ ਪੱਖ ਰੱਖੋਗੇ ਆਪਣਾ ਤਾਂ ਅਸੀਂ ਆਈਏ ਜੀ, ਕਿ ਅਸੀਂ ਖਬਰ ਚਲਾ ਦਈਏ?
ਪੱਖ ਤੁਹਾਨੂੰ ਰੱਖਾਂਗਾ, ਫਿਰ ਤੁਸੀਂ ਚਲਾ ਦਿਓ, ਗੱਲ ਖਤਮ।
ਠੀਕ ਹੈ ਜੀ। ਕਿੰਨੇ ਕੁ ਟਾਈਮ ਤੱਕ ਆਉਂਗੇ ਤੁਸੀਂ?
ਮੈਂ ਤੁਹਾਨੂੰ ਦੱਸਦਾ ਨਾ।
ਠੀਕ ਹੈ ਜੀ।
ਹੈਲੋ।
ਸਰ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਰ, ਮੇਰਾ ਨਾਮ ਸੋਨਾ ਰਾਏ ਆ, SONA TV PUNJAB ਤੋਂ ਪੱਤਰਕਾਰ ਬੋਲਦਾ ਜੀ।
ਹਾਂਜੀ, ਦੱਸੋ।
ਇੱਕ ਪਿੰਡ ਕਾਵਾਂ ਵਾਲੇ ਦੇ ਵਿੱਚ ਸਰਪੰਚ ਦੇ ਵੱਲੋਂ ਵੱਡੇ ਵੱਡੇ ਸਾਰੇ ਦਰਖਤ ਵੱਢ ਦਿੱਤੇ ਗਏ ਆ ਜੀ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਗਈ ਆ?
ਸਰ, ਐਕਚੁਅਲੀ ਮੇਰੇ ਵੱਲੋਂ ਕਾਰਵਾਈ ਚੱਲ ਰਹੀ ਹੈ ਜੀ। ਮੈਂ ਮੌਕੇ 'ਤੇ ਦੇਖ ਕੇ ਗਿਆ, ਮੈਂ ਫੋਟੋਗ੍ਰਾਫੀ ਕਰਕੇ ਗਿਆ।
ਠੀਕ ਆ ਜੀ।
ਹਾਂਜੀ, ਤੇ ਮੈਂ ਆਪਣੇ ਅਫਸਰਾਂ ਨਾਲ ਗੱਲ ਕਰਦਾ ਪਿਆ, ਮੇਲ ਜੋਲ ਕਰ ਰਹੇ ਅਸੀਂ ਕੀ ਕਰਨਾ, ਅਸੀਂ ਆਪਦੀ ਕਾਰਵਾਈ ਜਿਹੜੀ ਬਣਦੀ ਸਾਡੇ ਹੱਥ ਹੋਊਗੀ ਅਸੀਂ ਕਰਾਂਗੇ।
ਸਰ, ਇਹ ਬਹੁਤ ਦਿਨ ਹੋ ਗਏ ਆ, ਤੁਸੀਂ ਕਾਰਵਾਈ ਕੀਤੀ ਨਹੀਂ।
ਨਹੀਂ ਸਰ, ਮੈਨੂੰ ਐਕਚੁਅਲੀ ਮੇਰੀ ਗੱਲ ਸੁਣੋ, ਨਾ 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 ਨਾ, ਨਹੀਂ ਜੀ, ਇਹ ਗਲਤ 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 ਹੈ ਜੀ।
ਨੌਜਵਾਨ ਕਹਿੰਦੇ ਆ ਵੀ ਇਹ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇਹ ਹਾਂਜੀ,
ਮੈਨੂੰ ਹਾਲੇ ਮੈਂ ਪਰਸੋਂ ਮੌਕਾ ਦੇ ਕੇ ਗਿਆ, ਉਸ ਤੋਂ ਇੱਕ ਦਿਨ ਪਹਿਲਾਂ ਮੈਨੂੰ ਰਿਪੋਰਟ ਆਈ, ਕਿਸੇ ਨੇ ਸ਼ਿਕਾਇਤ ਕੀਤੀ ਸੀ।
ਅੱਛਾ ਜੀ।
ਹਾਂਜੀ, ਉਹਨਾਂ ਨੇ ਸ਼ਿਕਾਇਤ ਕੀਤੀ ਸੀ। ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ ਉਹ ਸ਼ਾਇਦ ਤੁਹਾਡੇ ਕੋਲ ਵੀ ਹੋਣ ਜਾਂ ਤੁਹਾਨੂੰ ਵੀ ਉਹਨਾਂ ਨੇ ਦੱਸਿਆ ਹੋਵੇ, ਹੈ ਨਾ?
ਹਾਂਜੀ।
ਅਤੇ ਉਹਨਾਂ ਨੂੰ ਪੁੱਛ ਲਓ, ਉਹਨਾਂ ਨੇ ਮੈਨੂੰ ਚੌਥ ਸ਼ਿਕਾਇਤ ਕੀਤੀ ਅਤੇ ਪਰਸੋਂ ਅਗਲੇ ਦਿਨ ਹੀ ਮੈਂ ਆ ਗਿਆ ਉਹਨਾਂ ਕੋਲ, ਮੈਂ ਉੱਥੇ ਮੌਕਾ ਦੇ ਕੇ ਗਿਆ ਅਤੇ ਕੱਲ੍ਹ ਨਹੀਂ ਮੈਂ ਆਇਆ, ਪਰਸੋਂ ਆਇਆ ਸੀ।
ਤੁਹਾਡਾ ਸ਼ੁਭ ਨਾਮ ਕੀ ਆ ਜੀ?
ਮੇਰਾ ਨਾਂ ਜਗਦੀਪ ਜੀ।
ਜਗਦੀਪ ਜੀ, ਇਹ ਕਦੋਂ ਤੱਕ ਕਾਰਵਾਈ ਹੋ ਜਾਵੇਗੀ ਇਹਨਾਂ ਦੇ ਉੱਤੇ? ਵੈਸੇ ਜੇ ਕਰ ਉੱਦਾਂ ਆਪਾਂ ਗੱਲ ਕਰੀਏ ਤਾਂ
ਦੇਖੋ ਜੀ ਸਰ, ਮੇਰੀ ਇੱਕੋ ਗੱਲ ਹੈ ਜੀ, ਦੇਖੋ ਮੈਂ ਨਾ ਰਿਕਾਰਡ 'ਤੇ ਦੇਖ ਰਿਹਾ, ਹੈ ਨਾ? ਸਾਡਾ ਰਿਕਾਰਡ ਹੁੰਦਾ ਇੱਕ ਦਫ਼ਤਰ 'ਚ, ਹੈ ਨਾ?
ਹਾਂਜੀ ਹਾਂਜੀ।
ਰਿਕਾਰਡ ਦੇ ਵਿੱਚ ਜੇ ਇਹ ਰੁੱਖ ਹੋਣਗੇ, ਹੈ ਨਾ ਜੀ, ਅਤੇ ਫਿਰ ਅਸੀਂ ਆਪਦੀ ਕਾਰਵਾਈ ਕਰਾਂਗੇ ਜੀ।
ਹਾਂਜੀ।
ਜੇ ਮੇਰੇ ਅੰਡਰ ਹੋਏ ਫਿਰ ਅਸੀਂ।
ਜੇ ਰਿਕਾਰਡ ਦੇ ਵਿੱਚ ਨਹੀਂ ਹੁੰਦੇ ਜੀ, ਇਹ 2-2 ਸਾਲ ਪੁਰਾਣੇ ਦਰਖਤ ਆ ਜੀ।
ਹਾਂਜੀ, ਨਹੀਂ ਜੀ, ਪਤਾ ਕੀ ਹੁੰਦਾ ਜੀ, ਇੱਕ ਤਾਂ ਪੰਚਾਇਤ ਵੱਲੋਂ ਵੀ ਲਾਏ ਜਾਂਦੇ, ਇੱਕ ਕਿਵੇਂ ਵੀ ਕਿਵੇਂ ਨਾ ਕਿਵੇਂ ਲਵਾਏ ਜਾਂਦੇ ਹੁੰਦੇ ਜੀ ਪਿੰਡ ਵੱਲੋਂ, ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਉਹ ਅਲੱਗ ਚੀਜ਼ ਹੁੰਦੀ ਹੈ ਜੀ। ਜਿਵੇਂ ਸਾਡੇ ਵੱਲ ਹੁੰਦੇ ਨਾ, ਉਹ ਸਾਡੇ ਕੋਲ ਰਿਕਾਰਡ 'ਚ ਲਿਖੇ ਹੁੰਦੇ ਆ।
ਸਰ, ਇਹ ਕੱਟ ਸਕਦੇ ਸੀ ਸਰਪੰਚ ਦਰਖਤ?
ਨਹੀਂ ਸਰ, ਇਹ ਤਾਂ ਹੁਣ ਜਿਵੇਂ ਮੰਨ ਲਓ ਪੰਚਾਇਤ ਵੱਲੋਂ ਲਵਾਏ ਇਹਨਾਂ ਨੇ, ਹੈ ਨਾ?
ਹਾਂਜੀ
ਲਾਏ ਹੋਣ, ਆਪ ਲਾਏ ਹੋਣ ਪਿੰਡ ਵੱਲੋਂ, ਹੈ ਨਾ?
ਹਾਂਜੀ।
ਫਿਰ ਇਹਦੀ ਰਿਸਪੋਂਸੀਬਿਲਟੀ ਸਾਡੀ ਨਹੀਂ ਹੁੰਦੀ।
ਹੂੰ।
ਹਾਂਜੀ, ਅਸੀਂ ਜਿੱਦਾਂ ਹੁਣ ਸਾਡੇ ਰਿਕਾਰਡ 'ਚ ਮਿਲਣਗੇ, ਅਸੀਂ ਦੇਖਾਂਗੇ, ਫਿਰ ਹੀ ਅਸੀਂ ਕਾਰਵਾਈ ਕਰਾਂਗੇ ਨਾ ਸਰ। ਮੈਂ ਇਹਨਾਂ ਨੂੰ ਆਖਦਾ ਪਿਆ, ਮੈਨੂੰ ਫੋਨ ਬਹੁਤ ਆਉਂਦੇ ਪਏ, ਸ਼ਿਕਾਇਤ 'ਤੇ ਸ਼ਿਕਾਇਤ ਆਉਂਦੀ ਹੈ। ਮੈਂ ਇਹਨਾਂ ਨੂੰ ਦੱਸਿਆ ਕਿ ਅਸੀਂ ਸਰ ਰਿਕਾਰਡ ਦੇਖ ਰਹੇ ਹਾਂ, ਰਿਕਾਰਡ ਦੇਖ ਕੇ ਹੀ ਆਵਾਂਗੇ ਨਾ, ਕਾਰਵਾਈ ਕਰਾਂਗੇ। ਇੱਦਾਂ ਤਾਂ ਅਸੀਂ ਕਰ ਨਹੀਂ ਸਕਦੇ।
ਨਹੀਂ ਸਰ, ਇੰਨੇ ਦਿਨ ਹੋ ਗਏ, 2-4 ਦਿਨ ਤੁਸੀਂ ਕਹਿੰਦੇ ਆਪ ਹੀ ਕਹਿ ਰਹੇ ਅਸੀਂ ਹੋ ਕੇ ਗਏ ਸੀਗੇ, ਤੁਹਾਨੂੰ ਹਜੇ ਰਿਕਾਰਡ ਹੀ ਨਹੀਂ ਲੱਭਿਆ ਜੀ?
ਨਹੀਂ ਨਹੀਂ ਸਰ, ਹਾਲੇ ਮੈਨੂੰ ਇੱਕ ਦੋ ਦਿਨ ਹੀ ਹੋਏ ਜੀ।
2-2 ਸਾਲ ਪੁਰਾਣੇ ਸਰ, 2-2 ਸਾਲ ਪੁਰਾਣੇ ਦਰਖਤ ਆ, ਕੀ ਗੱਲ ਇਹਨਾਂ ਦਾ ਤੁਹਾਡੇ ਕੋਲ ਰਿਕਾਰਡ ਹੀ ਹੈ ਨਹੀਂ ਗਾ? ਸਰਕਾਰੀ ਜਗ੍ਹਾ ਦੇ ਵਿੱਚ ਆ, ਟੈਂਕੀ ਬਣੀ ਹੋਈ ਆ।
ਸਰ ਐਕਚੁਅਲੀ ਨਾ ਮੇਰੀ ਗੱਲ ਸੁਣੋ, ਹਾਲੇ ਰਿਕਾਰਡ ਮੇਰੇ ਕੋਲ ਰਿਕਾਰਡ ਤਾਂ ਅਸੀਂ ਕੱਢਦੇ ਪਏ ਹਾਂ। ਰਹੀ ਗੱਲ, ਤੁਹਾਨੂੰ ਪਤਾ ਇਹ ਕਿੰਨੇ ਪੁਰਾਣੇ ਰੁੱਖ ਜੀ, ਹੈ ਨਾ?
ਹਾਂਜੀ।
ਹੁਣ ਜੇ ਸਾਨੂੰ ਰਿਕਾਰਡ ਲੱਭੂਗਾ ਤਾਂ ਅਸੀਂ ਕਾਰਵਾਈ ਕਰਾਂਗੇ ਨਾ।
ਠੀਕ ਆ। ਦੂਜੀ ਗੱਲ, ਜਿਹੜੇ ਨਹਿਰ ਦੇ ਉੱਤੇ ਵੀ ਦਰਖਤ ਸਾਰੇ ਵੱਢ ਕੇ ਉਹ ਵੀ ਸਾਫ਼ ਸਫਾਈ ਕਰ ਦਿੱਤੀ ਗਈ ਆ, ਉਹਨਾਂ ਦੇ ਤਾਂ ਰਿਕਾਰਡ ਹੋਣਗੇ ਨਾ ਤੁਹਾਡੇ ਕੋਲ?
ਉੱਦਾਂ ਨਹੀਂ ਕਰ ਸਕਦੇ ਸਰ, ਉਹਨਾਂ ਦਾ ਦੇਖਣਾ ਪੈਣਾ ਜੀ। ਮੈਂ ਉਹੀ ਤੁਹਾਨੂੰ ਕਹਿੰਦਾ ਭਾਈ, ਮੈਂ ਦੇਖ ਕੇ ਆਊਂਗਾ ਹੁਣ, ਕੱਲ੍ਹ ਨੂੰ ਆਉਣਾ ਤੁਹਾਡੇ ਇੱਧਰ। ਮੈਂ ਹੁਣ ਰਿਕਾਰਡ ਦੇਖ ਕੇ, ਸਾਰੀ ਇਨਵੈਸਟੀਗੇਸ਼ਨ ਕਰਕੇ ਫਿਰ ਹੀ ਆਊਂਗਾ ਜੀ। ਫਿਰ ਹੀ ਮੈਂ ਕੋਈ ਇਹਨਾਂ ਤੇ ਕੇਸ ਕਰੂੰਗਾ, ਪਰਚਾ ਠੋਕੂੰਗਾ ਜੀ, ਕੋਰਟ ਕੇਸ ਲਾਊਂਗਾ, ਕੁਛ ਤਾਂ ਕਰੂੰਗਾ ਹੀ ਫਿਰ ਮੈਂ। ਜੇ ਜੁਰਮਾਨਾ ਇਹਨਾਂ ਤੋਂ ਜੁਰਮਾਨਾ ਜਿੰਨਾ ਬਣੇਗਾ ਉਹ ਲਾਂਗੇ ਜੀ।
ਠੀਕ ਆ ਜੀ। ਜੇਕਰ ਇਹ ਅੱਜ ਸਾਨੂੰ ਦਰਖਤ ਲਾਉਣੇ ਪੈਣ, ਆਪਾਂ ਨੂੰ ਇਹ ਲਾਉਣੇ ਪੈਣ, ਉਧਰ ਸਰਕਾਰ ਕਹਿੰਦੀ ਹਰੀ ਕ੍ਰਾਂਤੀ ਆ, ਹਰ ਇੱਕ ਰੁੱਖ ਲਾਓ, ਇਹ 2-2 4-4 ਸਾਲ ਪੁਰਾਣੇ ਸਦੀਆਂ ਦੇ ਪਏ ਦਰਖਤ ਵੱਢੇ ਗਏ, ਕੱਟੇ ਗਏ ਆ, ਕੋਈ ਛੋਟਾ ਮਾਮਲਾ ਨਹੀਂ ਜੀ, ਇਸ ਨੂੰ ਸੀਰੀਅਸ ਲਓ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਸੀਰੀਅਸ ਹੀ ਲਈ ਆ ਇਹੀ ਮੈਟਰ, ਪਰ ਹੁਣ ਮੈਨੂੰ ਆਪਦੀ ਜਿੰਨੀ ਕਾਰਵਾਈ ਮੈਂ ਆਪ ਕਰਾਂਗਾ ਜੀ।
ਠੀਕ ਆ sir, thank you sir.
Okay ਜੀ, ਮੈਨੂੰ ਥੋੜ੍ਹਾ ਜਿਹਾ ਟਾਈਮ ਦਿਓ, ਮੈਂ ਜ਼ਰੂਰ ਕਰਾਂਗਾ ਜੀ।
ਠੀਕ ਆ ਜੀ, thank you sir.
ਜੋ ਸੱਚ ਹੋਊਗਾ ਉਹੀ ਹੋਊਗਾ ਜੀ।
ਠੀਕ ਆ ਜੀ, ਠੀਕ ਆ ਜੀ, ਧੰਨਵਾਦ।
ਓਕੇ ਜੀ।
Thank you sir.